ਵੱਡੀ ਖਬਰ ਭਰਤੀ ਕਮੇਟੀ ਨਾਲ ਜੁੜੀ ਹੋਈ ਹੈ। ਭਰਤੀ ਕਮੇਟੀ ਜਿੱਥੇ 11 ਅਗਸਤ ਨੂੰ ਪ੍ਰਧਾਨ ਦੀ ਚੋਣ ਨੂੰ ਲੈ ਕੇ ਤਿਆਰੀਆਂ ਕਰ ਰਹੀ ਹੈ, ਤਾਂ ਉਧਰ ਜੋ ਇਜਲਾਸ ਹੋਣਾ, ਇਜਲਾਸ ਦੇ ਲਈ ਥਾਂ ਨੂੰ ਲੈ ਕੇ ਵੱਡਾ ਪੰਗਾ ਪੈਂਦਾ ਨਜ਼ਰ ਆ ਰਿਹਾ ਹੈ ਤੇ ਭਰਤੀ ਤੋਂ ਪਹਿਲਾਂ ਵੱਡਾ ਘਮਾਸਾਨ ਪਿਆ ਹੋਇਆ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਭਰਤੀ ਕਮੇਟੀ ਨੂੰ ਇਜਲਾਸ ਦੇ ਲਈ ਸਥਾਨ ਹੈ ਜਿਹੜਾ ਉਹ ਨਹੀਂ ਮਿਲਿਆ। ਤਾਂ ਦੱਸ ਦਈਏ ਕਿ ਭਰਤੀ ਕਮੇਟੀ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਮਿਲਿਆ, ਜਿਸ ਦੇ ਚੱਲਦਿਆਂ ਭਰਤੀ ਕਮੇਟੀ ਵੱਲੋਂ ਵੱਡੇ ਦੋਸ਼ ਹੈ ਜਿਹੜੇ ਉਹ ਲਗਾਏ ਜਾ ਰਹੇ ਹੈ SGPC ਦੇ ਮੈਂਬਰਾਂ ਤੇ। ਤਾਂ ਦੱਸ ਦਈਏ ਕਿ SGPC ਦੇ ਜਿਹੜੇ ਮੈਨੇਜਰ ਨੇ ਉਹਨਾਂ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਅਤੇ ਕਿਹਾ ਗਿਆ ਕਿ ਜਾਣ ਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਕਮੇਟੀ ਬਣਾਈ ਗਈ ਸੀ ਭਰਤੀ ਦੇ ਲਈ ਅਤੇ ਵੱਡੇ ਪੱਧਰ ਤੇ ਭਰਤੀ ਕਰਨ ਦੇ ਆਦੇਸ਼ ਹੋਏ ਸੀ ਅਤੇ ਉਸ ਦੇ ਚੱਲਦਿਆਂ ਫਿਰ ਡੈਲੀਗੇਟ ਚੁਣੇ ਜਾਣ ਤੋਂ ਬਾਅਦ ਪ੍ਰਧਾਨ ਚੁਣਨ ਦੇ ਲਈ ਐਲਾਨ ਹੋਇਆ ਸੀ, ਤਾਂ ਉਸ ਦੇ ਲਈ 11 ਅਗਸਤ ਦਾ ਐਲਾਨ ਕੀਤਾ ਹੋਇਆ ਹੈ ਭਰਤੀ ਕਮੇਟੀ ਨੇ ਕਿ 11 ਅਗਸਤ ਨੂੰ ਅਸੀਂ ਪ੍ਰਧਾਨ ਚੁਣਨਾ ਹੈ। ਪਰ ਉਧਰ ਸਥਾਨ ਨੂੰ ਲੈ ਕੇ ਕਿ ਕਿੱਥੇ ਪ੍ਰਧਾਨ ਚੁਣਿਆ ਜਾਏਗਾ, ਉਸ ਨੂੰ ਲੈ ਕੇ ਪੰਗਾ ਪੈਂਦਾ ਨਜ਼ਰ ਆ ਰਿਹਾ ਹੈ ਤੇ ਕਾਫੀ ਘਮਾਸਾਨ ਪਿਆ ਦਿਖਾਈ ਦੇ ਰਿਹਾ। ਤੇ ਅਜਿਹੇ ਵਿੱਚ SGPC ਦੇ ਜੋ ਮੈਨੇਜਰ ਨੇ ਉਹਨਾਂ ਤੇ ਵੱਡੇ ਇਲਜ਼ਾਮ ਲਗਾਏ ਗਏ ਹੈ ਕਿ ਸਾਨੂੰ ਜਾਣ ਬੁੱਝ ਕੇ ਜਿਹੜੀ ਆ ਮਨਜ਼ੂਰੀ ਨਹੀਂ ਦਿੱਤੀ ਗਈ, ਭਰਤੀ ਕਮੇਟੀ ਦਾ ਕਹਿਣਾ ਹੈ। ਤੇ 11 ਅਗਸਤ ਨੂੰ ਇਹ ਸੋਮਵਾਰ ਨੂੰ ਪ੍ਰਧਾਨ ਦੀ ਚੋਣ ਹੈ ਜਿਹੜੀ ਉਹ ਕੀਤੀ ਜਾਏਗੀ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਅਚਾਨਕ ਜਦੋਂ ਭਰਤੀ ਕਮੇਟੀ ਦੇ ਮੈਂਬਰਾਂ ਦੀ ਮੀਟਿੰਗ ਚੱਲ ਰਹੀ ਸੀ ਤਾਂ ਉਸ ਵਿੱਚ ਕਾਫੀ ਰੌਲਾ ਰੱਪਾ ਪੈ ਜਾਂਦਾ ਹੈ ਤੇ ਕਾਫੀ ਜਿਹੜੇ ਆ ਚਰਚਾ ਦਾ ਵਿਸ਼ਾ ਬਣਦੀ ਆ ਭਰਤੀ ਕਮੇਟੀ। ਤਾਂ ਉਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਵੱਡੇ ਚਰਚਾ 'ਚ ਦਿਖਾਈ ਦੇ ਰਹੀ ਹੈ ਭਰਤੀ ਕਮੇਟੀ, ਕਿਉਂਕਿ ਉਹਨਾਂ ਨੂੰ ਸਥਾਨ ਨਹੀਂ ਦਿੱਤਾ ਗਿਆ। ਤਾਂ ਤੇਜਾ ਸਿੰਘ ਸਮੁੰਦਰੀ ਹਾਲ ਹੈ ਜਿਹੜਾ ਉਹ ਨਹੀਂ ਦਿੱਤਾ ਗਿਆ। ਤੇਜਾ ਸਿੰਘ ਸਮੁੰਦਰੀ ਹਾਲ ਦੀ ਥਾਂ ਹੁਣ ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰੇ 'ਚ ਇਜਲਾਸ ਕੀਤਾ ਜਾਏਗਾ। ਤੇ ਇੱਥੇ ਇਹ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਭਰਤੀ ਕਮੇਟੀ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਕੀਤੇ ਜਾਣਗੇ। ਤਾਂ ਅਜਿਹੇ ਵਿੱਚ ਜੋ SGPC ਦੇ ਮੈਨੇਜਰ ਨੇ ਉਹਨਾਂ ਤੇ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਜਵਾਬ ਦੇ ਦਿੱਤਾ ਹੈ ਕਿ ਸਮੁੰਦਰੀ ਹਾਲ, ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨਹੀਂ ਹੋ ਸਕਦੇ। ਤਾਂ ਅਜਿਹੇ ਵਿੱਚ ਇਸ ਸਭ ਨੂੰ ਲੈ ਕੇ ਵੱਡਾ ਰੇੜਕਾ ਬਣਿਆ ਹੋਇਆ। ਤਾਂ ਉਧਰ ਹੁਣ ਨਵਾਂ ਸਥਾਨ ਮਿਲਿਆ ਬੁਰਜ ਅਕਾਲੀ ਸਿੰਘ ਗੁਰਦੁਆਰੇ 'ਚ, ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰੇ 'ਚ ਇਜਲਾਸ ਹੋਵੇਗਾ, ਜਿੱਥੇ ਕਿ ਭਰਤੀ ਕਮੇਟੀ ਆਪਣੇ ਪ੍ਰਧਾਨ ਦੀ ਚੋਣ ਕਰੇਗੀ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ akali dal ਜਿੱਥੇ ਆਪਣੀ ਭਰਤੀ ਕਰ ਚੁੱਕਿਆ ਹੈ ਤੇ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਆਪਣਾ ਪ੍ਰਧਾਨ ਚੁਣਿਆ ਗਿਆ, ਤਾਂ ਦੂਜੇ ਪਾਸੇ ਸ਼੍ਰੋਮਣੀ akali dal ਦੀ ਬਿਹਤਰੀ ਲਈ ਜੋ ਕਮੇਟੀ ਬਣਾਈ ਸੀ ਅਤੇ ਉਹਨਾਂ ਦੀ ਵਿੱਚ 5 ਮੈਂਬਰਾਂ ਨੂੰ ਚੁਣਿਆ ਗਿਆ ਸੀ। ਹਾਲਾਂਕਿ ਪਹਿਲਾਂ 7 ਮੈਂਬਰ ਸੀ, ਪਰ ਉਹਨਾਂ ਵਿੱਚੋਂ 2 ਮੈਂਬਰ ਅਸਤੀਫਾ ਦੇ ਗਏ, ਜਿਸ ਦੇ ਚੱਲਦਿਆਂ 5 ਮੈਂਬਰੀ ਕਮੇਟੀ ਰਹਿ ਜਾਂਦੀ ਹੈ ਤੇ 5 ਮੈਂਬਰੀ ਕਮੇਟੀ ਦੇ ਵੱਲੋਂ ਹੁਣ ਚੋਣ ਕੀਤੀ ਜਾਏਗੀ, ਜੋ ਲਗਾਤਾਰ ਆਪਣੇ ਜਿਹੜੇ ਆ ਡੈਲੀਗੇਟ ਚੁਣੇ ਗਏ ਆ ਤੇ ਡੈਲੀਗੇਟ ਦੀ ਭਰਤੀ ਕੀਤੀ ਗਈ ਹੈ। ਤੇ ਹੁਣ ਡੈਲੀਗੇਟ ਦੀ ਭਰਤੀ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਆ 11 ਅਗਸਤ ਨੂੰ, ਸੋਮਵਾਰ ਨੂੰ, ਜਿਸ ਦੇ ਲਈ ਬਾਰ-ਬਾਰ ਮੰਗ ਜਿਹੜੀ ਆ ਸਥਾਨ ਦੀ ਕੀਤੀ ਜਾ ਰਹੀ ਸੀ ਕਿ ਸਾਨੂੰ ਇਜਲਾਸ ਦੇ ਲਈ ਕੋਈ ਥਾਂ ਦਿੱਤਾ ਜਾਵੇ, ਪਰ ਕੋਈ ਥਾਂ ਨਹੀਂ ਮਿਲਦਾ ਨਜ਼ਰ ਆਇਆ, ਜਿਸ ਦੇ ਚੱਲਦਿਆਂ ਹੁਣ ਬੁਰਜ ਅਕਾਲੀ ਫੁੱਲਾ ਸਿੰਘ ਗੁਰਦੁਆਰੇ 'ਚ ਇਜਲਾਸ ਕੀਤਾ ਜਾਏਗਾ ਤੇ ਪ੍ਰਧਾਨ ਦੀ ਚੋਣ ਕੀਤੀ ਜਾਏਗੀ। ਤੇ ਹੁਣ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੌਣ ਭਰਤੀ ਕਮੇਟੀ ਦਾ ਪ੍ਰਧਾਨ ਬਣੇਗਾ, ਜਿੱਥੇ ਪਹਿਲਾਂ ਹੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਵਾਬ ਦੇ ਚੁੱਕੇ ਆ ਕਿ ਮੈਂ ਪ੍ਰਧਾਨ ਨਹੀਂ ਬਣਨਾ, ਬੀਬੀ ਜੀ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ। ਪਰ ਉਧਰ ਦੱਸਿਆ ਜਾ ਰਿਹਾ ਕਿ ਬੀਬੀ ਜੀ ਵੀ ਪ੍ਰਧਾਨ ਬਣਨ ਦੀ ਦੌੜ ਵਿੱਚ ਨਹੀਂ ਹਨ। ਤਾਂ ਹੁਣ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਪ੍ਰਧਾਨ 11 ਅਗਸਤ ਨੂੰ ਭਰਤੀ ਕਮੇਟੀ ਦਾ ਕੌਣ ਬਣੇਗਾ, ਤੇ ਉਸ ਤੋਂ ਪਹਿਲਾਂ ਜ਼ਰੂਰ ਕੋਈ ਨਾ ਕੋਈ ਰੇੜਕਾ ਜਿਹੜਾ ਜ਼ਰੂਰ ਸਾਹਮਣੇ ਆ ਰਿਹਾ। ਹੁਣ ਦੇਖਣਾ ਹੋਏਗਾ ਕਿ 11 ਅਗਸਤ ਨੂੰ ਕੌਣ ਭਰਤੀ ਕਮੇਟੀ ਦਾ ਪ੍ਰਧਾਨ ਚੁਣਿਆ ਜਾਏਗਾ।